Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਭਾਰਤ ਨੇ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਹੈ। ਜੀ ਹਾਂ, ਦੱਸ ਦੇ ਕਿ ਪਹਿਲਗਾਮ ਅਟੈਕ ਹੋਇਆ ਔਰ ਉਸ ਦਾ ਜਵਾਬ ਦਿੰਦਿਆਂ ਭਾਰਤ ਦੇ ਵੱਲੋਂ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੇ। 9 ਆਤੰਕੀ ਅੱਡਿਆਂ ਦੇ ਉੱਪਰ ਜਿਹੜਾ ਮਿਜ਼ਾਈਲਾਂ ਦਾਗੀਆਂ ਗਈਆਂ ਨੇ ਭਾਰਤ ਦੇ ਵੱਲੋਂ, ਤਾਂ ਮਿਜ਼ਾਈਲਾਂ ਦਾਗਣ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਤ ਦੇ ਕਰੀਬ 2 ਵਜੇ ਆਪਰੇਸ਼ਨ ਹੋਇਆ, ਜਿਸ ਦਾ ਨਾਂ ਰੱਖਿਆ ਗਿਆ ਆਪਰੇਸ਼ਨ ਸੰਧੂਰ। ਆਪਰੇਸ਼ਨ ਸੰਧੂਰ ਨਾਂ ਰੱਖਿਆ ਗਿਆ, ਜਿਸ ਦੇ ਤਹਿਤ ਇਹ ਪੂਰੀ ਕਾਰਵਾਈ ਹੋਈ। ਹਾਲਾਂਕਿ ਅੱਜ ਮੌਕ ਡਰਿਲ ਹੋਣੀ ਸੀ ਭਾਰਤ ਦੇ ਵਿੱਚ ਕੁਝ ਟਿਕਾਣਿਆਂ ਦੇ ਉੱਪਰ, ਪਰ ਉਸ ਤੋਂ ਐਨ ਪਹਿਲਾਂ ਭਾਰਤ ਦੇ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ ਹੈ। ਪਾਕਿਸਤਾਨ ਦੇ ਉੱਪਰ 9 ਆਤੰਕੀ ਅੱਡਿਆਂ ਦੇ ਉੱਪਰ ਹਮਲਾ ਕੀਤਾ ਗਿਆ ਹੈ ਤੇ ਭਾਰਤੀ ਫੌਜ ਨੇ ਟਵੀਟ ਵੀ ਕੀਤਾ ਤੇ ਟਵੀਟ ਕਰਕੇ ਸਾਰੀ ਕਨਫਰਮੇਸ਼ਨ ਵੀ ਦੱਸੀ ਹੈ। ਔਰ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ ਕਿ ਬਕਾਇਦਾ ਇਸ ਦੇ ਵਿੱਚ ਲਿਖਿਆ ਗਿਆ ਹੈ ਕਿ ਕਿਸੇ ਵੀ ਮਿਲਟਰੀ ਬੇਸ ਨੂੰ ਕੋਈ ਨੁਕਸਾਨ ਭਾਰਤ ਨੇ ਪਾਕਿਸਤਾਨ ਦੇ ਨੂੰ ਨਹੀਂ ਪਹੁੰਚਾਇਆ, ਸਗੋਂ ਆਤੰਕੀ ਅੱਡੇ ਜਿਹੜੇ ਪਾਕ ਆਕੂਪਾਈਡ ਬਾਏ ਕਸ਼ਮੀਰ, ਯਾਨੀ ਕਿ ਜਿਹੜਾ ਪੀਓਕੇ ਦੇ ਜਿਹੜੇ ਏਰੀਏ ਨੇ, ਉਹਨਾਂ ਏਰੀਏਜ਼ ਦੇ ਉੱਪਰ ਇਹ ਹਮਲਾ ਕੀਤਾ ਗਿਆ। ਬਹਾਵਲਪੁਰ ਤੇ ਹੋਰ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਜਿਹੜਾ ਇੱਕ ਬਹਾਵਲਪੁਰ ਏਰੀਆ ਤੇ ਨਾਲ ਕੋਟਲੀ ਏਰੀਆ, ਇਹਨਾਂ ਏਰੀਆ ਦੇ ਵਿੱਚ ਜਿਹੜਾ ਇਹ ਹਮਲਾ ਕੀਤਾ ਗਿਆ। ਮੁਜ਼ੱਫਰਾਬਾਦ ਸਮੇਤ 9 ਅੱਡਿਆਂ ਦੇ ਉੱਪਰ ਹਮਲਾ ਕੀਤਾ ਗਿਆ। ਤਾਂ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਇਲਾਕੇ ਨੇ, ਜਿਹੜੇ ਸਾਰੇ ਇਹ ਇਲਾਕੇ ਜਿੱਥੇ ਹੁਣ ਏਅਰ ਸਟ੍ਰਾਈਕ ਹੋਈ ਹੈ, ਉੱਥੋਂ ਲੋਕ ਖਿਸਕਣੇ ਸ਼ੁਰੂ ਹੋ ਗਏ ਨੇ, ਮਦਰਸਿਆਂ ਨੂੰ ਖਾਲੀ ਕਰਾਇਆ ਜਾ ਰਿਹਾ ਹੈਗਾ ਤੇ ARMY ਦੇ ਵੱਲੋਂ ਜਿਹੜਾ ਆਪਰੇਸ਼ਨ ਕੀਤਾ ਗਿਆ, ARMY ਤੇ ਨੇਵੀ ਫੌਜ ਤੇ ਹਵਾਈ ਸੈਨਾ ਦਾ ਇਹ ਸਾਂਝਾ ਆਪਰੇਸ਼ਨ ਸੀ। ਡਿਫੈਂਸ ਮਿਨਿਸਟਰ, ਰੱਖਿਆ ਮੰਤਰੀ ਰਾਜਨਾਥ ਸਿੰਘ ਹੋਣਾ ਦਾ ਵੀ ਟਵੀਟ ਆ ਚੁੱਕਿਆ। ਉਹਨਾਂ ਨੇ ਲਿਖਿਆ ਕਿ ਭਾਰਤ ਮਾਤਾ ਕੀ ਜੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਸਮੇਤ ਲਾਲੂ ਯਾਦਵ ਹੋਣਾ ਦਾ ਵੀ ਟਵੀਟ ਆਇਆ ਔਰ ਲਗਾਤਾਰ ਜਿਹੜਾ ਇਸ ਹਮਲੇ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਨਿਗਾਹ ਜਿਹੜੀ ਆ ਰੱਖੀ ਹੋਈ ਆ ਸਭ ਨੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਸ਼ਾਮ ਨੂੰ ਸਾਰੇ ਇੰਡੀਆ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਅੱਜ ਮੌਕ ਡਰਿਲ ਹੋਣੀ ਸੀ ਔਰ ਉਸ ਤੋਂ ਪਹਿਲਾਂ ਇੱਕ ਵੱਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਐਕਸ਼ਨ ਭਾਰਤ ਦਾ ਪਾਕਿਸਤਾਨ ਤੇ ਹੋਇਆ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਲਹਿੰਦੇ ਪੰਜਾਬ ਦੇ ਵੀ ਇਲਾਕੇ ਨੇ ਇਸ ਦੇ ਵਿੱਚ, ਜਿਹੜੇ 9 ਇਲਾਕੇ ਤੁਹਾਨੂੰ ਦੱਸ ਰਿਹਾ ਮੈਂ, ਇਸ ਦੇ ਵਿੱਚ ਲਹਿੰਦੇ ਪੰਜਾਬ ਦੇ ਵੀ ਕੁਝ ਕੁ ਇਲਾਕੇ ਹੈਗੇ ਆ ਜਿਨ੍ਹਾਂ ਦੇ ਉੱਪਰ ਹਮਲਾ ਕੀਤਾ ਗਿਆ। ਕਿਹਾ ਗਿਆ ਕਿ ਇਹਨਾਂ ਥਾਵਾਂ ਦੇ ਉੱਪਰ ਜਿਹੜਾ ਲਸ਼ਕਰ ਤਾਇਬਾ ਦੇ, ਜੈਸ਼ ਏ ਮੁਹੰਮਦ ਦੇ ਇਹਨਾਂ ਦੇ ਟਿਕਾਣੇ ਜਿਹੜੇ ਹੈਗੇ ਸੀ ਔਰ 9 ਆਤੰਕੀ ਟਿਕਾਣੇ ਜਿਨ੍ਹਾਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਮਿਜ਼ਾਈਲਾਂ ਤਾਬੜਤੋੜ ਚੱਲੀਆਂ। 2 ਵਜੇ ਤਕਰੀਬਨ ਸੁੰਨ ਸਰਾਂ ਪਸਰੀ ਹੋਈ ਸੀ, ਸਨਾਟਾ ਪਸਰਿਆ ਹੋਇਆ ਸੀ ਤੇ ਅਚਾਨਕ ਜਦੋਂ 2 ਵਜੇ ਮਿਜ਼ਾਈਲਾਂ ਦਾਗੀਆਂ ਜਾਂਦੀਆਂ ਭਾਰਤ ਦੇ ਵੱਲੋਂ, ਤਾਂ ਉਸ ਤੋਂ ਬਾਅਦ ਵੱਡਾ ਐਕਸ਼ਨ ਸ਼ੁਰੂ ਹੋ ਜਾਂਦਾ ਤੇ ਥੋੜੀ ਦੇਰ ਦੇ ਵਿੱਚ ARMY ਦੇ ਵੱਲੋਂ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ। ਥੋੜੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਏਗੀ ARMY ਦੇ ਵੱਲੋਂ। ਤਾਂ ਲਗਾਤਾਰ ਤੁਹਾਨੂੰ ਅਪਡੇਟ ਦਿਖਾ ਰਹੇ, ਸਿੱਧਾ ਲੈ ਚੱਲਦੇ ਹਾਂ ਇਸ ਵੀਡੀਓ ਤੱਕ, ਦੇਖੋ ਕਿਸ ਪ੍ਰਕਾਰ ਮਿਜ਼ਾਈਲਾਂ ਦਾਗੀਆਂ ਗਈਆਂ।
Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਭਾਰਤ ਨੇ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਪਹਿਲਗਾਮ ਅਟੈਕ ਹੋਇਆ ਔਰ ਉਸ ਦਾ ਜਵਾਬ ਦਿੰਦਿਆਂ ਭਾਰਤ ਦੇ ਵੱਲੋਂ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੇ। 9 ਆਤੰਕੀ ਅੱਡਿਆਂ ਦੇ ਉੱਪਰ ਜਿਹੜਾ ਮਿਜ਼ਾਈਲਾਂ ਦਾਗੀਆਂ ਗਈਆਂ ਨੇ ਭਾਰਤ ਦੇ ਵੱਲੋਂ, ਤਾਂ ਮਿਜ਼ਾਈਲਾਂ ਦਾਗਣ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਤ ਦੇ ਕਰੀਬ 2 ਵਜੇ ਇਹ ਆਪਰੇਸ਼ਨ ਹੋਇਆ, ਜਿਸ ਦਾ ਨਾਂ ਰੱਖਿਆ ਗਿਆ ਆਪਰੇਸ਼ਨ ਸੰਧੂਰ। ਆਪਰੇਸ਼ਨ ਸੰਧੂਰ ਨਾਂ ਰੱਖਿਆ ਗਿਆ, ਜਿਸ ਦੇ ਤਹਿਤ ਇਹ ਪੂਰੀ ਕਾਰਵਾਈ ਹੋਈ। ਹਾਲਾਂਕਿ ਅੱਜ ਮੌਕ ਡਰਿਲ ਹੋਣੀ ਸੀ ਭਾਰਤ ਦੇ ਵਿੱਚ ਕੁਝ ਟਿਕਾਣਿਆਂ ਦੇ ਉੱਪਰ, ਪਰ ਉਸ ਤੋਂ ਐਨ ਪਹਿਲਾਂ ਭਾਰਤ ਦੇ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ ਹੈ। ਪਾਕਿਸਤਾਨ ਦੇ ਉੱਪਰ 9 ਆਤੰਕੀ ਅੱਡਿਆਂ ਦੇ ਉੱਪਰ ਹਮਲਾ ਕੀਤਾ ਗਿਆ ਹੈ ਤੇ ਭਾਰਤੀ ਫੌਜ ਨੇ ਟਵੀਟ ਵੀ ਕੀਤਾ ਤੇ ਟਵੀਟ ਕਰਕੇ ਸਾਰੀ ਕਨਫਰਮੇਸ਼ਨ ਵੀ ਦੱਸੀ ਹੈ। ਔਰ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ ਕਿ ਬਕਾਇਦਾ ਇਸ ਦੇ ਵਿੱਚ ਲਿਖਿਆ ਗਿਆ ਹੈ ਕਿ ਕਿਸੇ ਵੀ ਮਿਲਟਰੀ ਬੇਸ ਨੂੰ ਕੋਈ ਨੁਕਸਾਨ ਭਾਰਤ ਨੇ ਪਾਕਿਸਤਾਨ ਦੇ ਨੂੰ ਨਹੀਂ ਪਹੁੰਚਾਇਆ, ਸਗੋਂ ਆਤੰਕੀ ਅੱਡੇ ਜਿਹੜੇ ਪਾਕ ਆਕੂਪਾਈਡ ਬਾਏ ਕਸ਼ਮੀਰ, ਯਾਨੀ ਕਿ ਜਿਹੜਾ ਪੀਓਕੇ ਦੇ ਜਿਹੜੇ ਏਰੀਏ ਨੇ, ਉਹਨਾਂ ਏਰੀਏਜ਼ ਦੇ ਉੱਪਰ ਇਹ ਹਮਲਾ ਕੀਤਾ ਗਿਆ। ਬਹਾਵਲਪੁਰ ਤੇ ਹੋਰ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਜਿਹੜਾ ਇੱਕ ਬਹਾਵਲਪੁਰ ਏਰੀਆ ਤੇ ਨਾਲ ਕੋਟਲੀ ਏਰੀਆ, ਇਹਨਾਂ ਏਰੀਆ ਦੇ ਵਿੱਚ ਜਿਹੜਾ ਇਹ ਹਮਲਾ ਕੀਤਾ ਗਿਆ। ਮੁਜ਼ੱਫਰਾਬਾਦ ਸਮੇਤ 9 ਅੱਡਿਆਂ ਦੇ ਉੱਪਰ ਹਮਲਾ ਕੀਤਾ ਗਿਆ। ਤਾਂ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਇਲਾਕੇ ਨੇ, ਜਿਹੜੇ ਸਾਰੇ ਇਹ ਇਲਾਕੇ ਜਿੱਥੇ ਹੁਣ ਏਅਰ ਸਟ੍ਰਾਈਕ ਹੋਈ ਹੈ, ਉੱਥੋਂ ਲੋਕ ਖਿਸਕਣੇ ਸ਼ੁਰੂ ਹੋ ਗਏ ਨੇ। ਮਦਰਸਿਆਂ ਨੂੰ ਖਾਲੀ ਕਰਾਇਆ ਜਾ ਰਿਹਾ ਹੈਗਾ ਤੇ ARMY ਦੇ ਵੱਲੋਂ ਜਿਹੜਾ ਆਪਰੇਸ਼ਨ ਕੀਤਾ ਗਿਆ, ARMY ਤੇ ਨੇਵੀ ਫੌਜ ਤੇ ਹਵਾਈ ਸੈਨਾ ਦਾ ਇਹ ਸਾਂਝਾ ਆਪਰੇਸ਼ਨ ਸੀ। ਡਿਫੈਂਸ ਮਿਨਿਸਟਰ, ਰੱਖਿਆ ਮੰਤਰੀ ਰਾਜਨਾਥ ਸਿੰਘ ਹੋਣਾ ਦਾ ਵੀ ਟਵੀਟ ਆ ਚੁੱਕਿਆ। ਉਹਨਾਂ ਨੇ ਲਿਖਿਆ ਕਿ ਭਾਰਤ ਮਾਤਾ ਕੀ ਜੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਸਮੇਤ ਲਾਲੂ ਯਾਦਵ ਹੋਣਾ ਦਾ ਵੀ ਟਵੀਟ ਆਇਆ ਔਰ ਲਗਾਤਾਰ ਜਿਹੜਾ ਇਸ ਹਮਲੇ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਨਿਗਾਹ ਜਿਹੜੀ ਆ ਰੱਖੀ ਹੋਈ ਆ ਸਭ ਨੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਸ਼ਾਮ ਨੂੰ ਸਾਰੇ ਇੰਡੀਆ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਅੱਜ ਮੌਕ ਡਰਿਲ ਹੋਣੀ ਸੀ ਔਰ ਉਸ ਤੋਂ ਪਹਿਲਾਂ ਇੱਕ ਵੱਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਐਕਸ਼ਨ ਭਾਰਤ ਦਾ ਪਾਕਿਸਤਾਨ ਤੇ ਹੋਇਆ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਲਹਿੰਦੇ ਪੰਜਾਬ ਦੇ ਵੀ ਇਲਾਕੇ ਨੇ ਇਸ ਦੇ ਵਿੱਚ, ਜਿਹੜੇ 9 ਇਲਾਕੇ ਤੁਹਾਨੂੰ ਦੱਸ ਰਿਹਾ ਮੈਂ, ਇਸ ਦੇ ਵਿੱਚ ਲਹਿੰਦੇ ਪੰਜਾਬ ਦੇ ਵੀ ਕੁਝ ਕੁ ਇਲਾਕੇ ਹੈਗੇ ਆ ਜਿਨ੍ਹਾਂ ਦੇ ਉੱਪਰ ਹਮਲਾ ਕੀਤਾ ਗਿਆ। ਕਿਹਾ ਗਿਆ ਕਿ ਇਹਨਾਂ ਥਾਵਾਂ ਦੇ ਉੱਪਰ ਜਿਹੜਾ ਲਸ਼ਕਰ ਤਾਇਬਾ ਦੇ, ਜੈਸ਼ ਏ ਮੁਹੰਮਦ ਦੇ ਇਹਨਾਂ ਦੇ ਟਿਕਾਣੇ ਜਿਹੜੇ ਹੈਗੇ ਸੀ ਔਰ 9 ਆਤੰਕੀ ਟਿਕਾਣੇ ਜਿਨ੍ਹਾਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਮਿਜ਼ਾਈਲਾਂ ਤਾਬੜਤੋੜ ਚੱਲੀਆਂ, 2 ਵਜੇ ਤਕਰੀਬਨ ਸੁੰਨ ਸਰਾਂ ਪਸਰੀ ਹੋਈ ਸੀ, ਸਨਾਟਾ ਪਸਰਿਆ ਹੋਇਆ ਸੀ ਤੇ ਅਚਾਨਕ ਜਦੋਂ 2 ਵਜੇ ਮਿਜ਼ਾਈਲਾਂ ਦਾਗੀਆਂ ਜਾਂਦੀਆਂ ਭਾਰਤ ਦੇ ਵੱਲੋਂ ਤਾਂ ਉਸ ਤੋਂ ਬਾਅਦ ਵੱਡਾ ਐਕਸ਼ਨ ਸ਼ੁਰੂ ਹੋ ਜਾਂਦਾ ਤੇ ਥੋੜੀ ਦੇਰ ਦੇ ਵਿੱਚ ARMY ਦੇ ਵੱਲੋਂ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ। ਥੋੜੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਏਗੀ ARMY ਦੇ ਵੱਲੋਂ। ਤਾਂ ਲਗਾਤਾਰ ਤੁਹਾਨੂੰ ਅਪਡੇਟ ਦਿਖਾ ਰਹੇ, ਸਿੱਧਾ ਲੈ ਚੱਲਦੇ ਹਾਂ ਇਸ ਵੀਡੀਓ ਤੱਕ, ਦੇਖੋ ਕਿਸ ਪ੍ਰਕਾਰ ਮਿਜ਼ਾਈਲਾਂ ਦਾਗੀਆਂ ਗਈਆਂ।
ਅੱਲਾਹੁ ਅਕਬਰ, ਲਾ ਇਲਾਹਾ ਇল্লাল্ਲਾਹ, ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਭਾਰਤ ਨੇ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਹੈ। ਜੀ ਹਾਂ, ਦੱਸ ਦੇ ਕਿ ਪਹਿਲਗਾਮ ਅਟੈਕ ਹੋਇਆ ਔਰ ਉਸ ਦਾ ਜਵਾਬ ਦਿੰਦਿਆਂ ਭਾਰਤ ਦੇ ਵੱਲੋਂ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੇ। 9 ਆਤੰਕੀ ਅੱਡਿਆਂ ਦੇ ਉੱਪਰ ਜਿਹੜਾ ਮਿਜ਼ਾਈਲਾਂ ਦਾਗੀਆਂ ਗਈਆਂ ਨੇ ਭਾਰਤ ਦੇ ਵੱਲੋਂ। ਤਾਂ ਮਿਜ਼ਾਈਲਾਂ ਦਾਗਣ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਤ ਦੇ ਕਰੀਬ 2 ਵਜੇ ਆਪਰੇਸ਼ਨ ਹੋਇਆ ਜਿਸ ਦਾ ਨਾਂ ਰੱਖਿਆ ਗਿਆ ਆਪਰੇਸ਼ਨ ਸੰਧੂਰ। ਆਪਰੇਸ਼ਨ ਸੰਧੂਰ ਨਾਂ ਰੱਖਿਆ ਗਿਆ ਜਿਸ ਦੇ ਤਹਿਤ ਇਹ ਪੂਰੀ ਕਾਰਵਾਈ ਹੋਈ। ਹਾਲਾਂਕਿ ਅੱਜ ਮੌਕ ਡਰਿਲ ਹੋਣੀ ਸੀ ਭਾਰਤ ਦੇ ਵਿੱਚ ਕੁਝ ਟਿਕਾਣਿਆਂ ਦੇ ਉੱਪਰ, ਪਰ ਉਸ ਤੋਂ ਐਨ ਪਹਿਲਾਂ ਭਾਰਤ ਦੇ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ ਹੈ। ਪਾਕਿਸਤਾਨ ਦੇ ਉੱਪਰ 9 ਆਤੰਕੀ ਅੱਡਿਆਂ ਦੇ ਉੱਪਰ ਹਮਲਾ ਕੀਤਾ ਗਿਆ ਹੈ ਤੇ ਭਾਰਤੀ ਫੌਜ ਨੇ ਟਵੀਟ ਵੀ ਕੀਤਾ ਤੇ ਟਵੀਟ ਕਰਕੇ ਸਾਰੀ ਕਨਫਰਮੇਸ਼ਨ ਵੀ ਦੱਸੀ ਹੈ। ਔਰ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ ਕਿ ਬਕਾਇਦਾ ਇਸ ਦੇ ਵਿੱਚ ਲਿਖਿਆ ਗਿਆ ਹੈ ਕਿ ਕਿਸੇ ਵੀ ਮਿਲਟਰੀ ਬੇਸ ਨੂੰ ਕੋਈ ਨੁਕਸਾਨ ਭਾਰਤ ਨੇ ਪਾਕਿਸਤਾਨ ਦੇ ਨੂੰ ਨਹੀਂ ਪਹੁੰਚਾਇਆ, ਸਗੋਂ ਆਤੰਕੀ ਅੱਡੇ ਜਿਹੜੇ ਪਾਕ ਆਕੂਪਾਈਡ ਬਾਏ ਕਸ਼ਮੀਰ, ਯਾਨੀ ਕਿ ਜਿਹੜਾ ਪੀਓਕੇ ਦੇ ਜਿਹੜੇ ਏਰੀਏ ਨੇ ਉਹਨਾਂ ਏਰੀਏਜ਼ ਦੇ ਉੱਪਰ ਇਹ ਹਮਲਾ ਕੀਤਾ ਗਿਆ। ਬਹਾਵਲਪੁਰ ਤੇ ਹੋਰ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਜਿਹੜਾ ਇੱਕ ਬਹਾਵਲਪੁਰ ਏਰੀਆ ਤੇ ਨਾਲ ਕੋਟਲੀ ਏਰੀਆ, ਇਹਨਾਂ ਏਰੀਆ ਦੇ ਵਿੱਚ ਜਿਹੜਾ ਇਹ ਹਮਲਾ ਕੀਤਾ ਗਿਆ। ਮੁਜ਼ੱਫਰਾਬਾਦ ਸਮੇਤ 9 ਅੱਡਿਆਂ ਦੇ ਉੱਪਰ ਹਮਲਾ ਕੀਤਾ ਗਿਆ। ਤਾਂ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਇਲਾਕੇ ਨੇ, ਜਿਹੜੇ ਸਾਰੇ ਇਹ ਇਲਾਕੇ ਜਿੱਥੇ ਹੁਣ Air Strike ਹੋਈ ਹੈ, ਉੱਥੋਂ ਲੋਕ ਖਿਸਕਣੇ ਸ਼ੁਰੂ ਹੋ ਗਏ ਨੇ, ਮਦਰਸਿਆਂ ਨੂੰ ਖਾਲੀ ਕਰਾਇਆ ਜਾ ਰਿਹਾ ਹੈਗਾ ਤੇ ARMY ਦੇ ਵੱਲੋਂ ਜਿਹੜਾ ਆਪਰੇਸ਼ਨ ਕੀਤਾ ਗਿਆ, ARMY ਤੇ।
ਨੇਵੀ, ਫੌਜ ਤੇ ਹਵਾਈ ਸੈਨਾ ਦਾ ਇਹ ਸਾਂਝਾ ਆਪਰੇਸ਼ਨ ਸੀ। ਡਿਫੈਂਸ ਮਿਨਿਸਟਰ, ਰੱਖਿਆ ਮੰਤਰੀ ਰਾਜਨਾਥ ਸਿੰਘ ਹੋਣਾ ਦਾ ਵੀ ਟਵੀਟ ਆ ਚੁੱਕਿਆ। ਉਹਨਾਂ ਨੇ ਲਿਖਿਆ ਹੈ ਕਿ ਭਾਰਤ ਮਾਤਾ ਕੀ ਜੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਸਮੇਤ ਲਾਲੂ ਯਾਦਵ ਹੋਣਾ ਦਾ ਵੀ ਟਵੀਟ ਆਇਆ ਔਰ ਲਗਾਤਾਰ ਜਿਹੜਾ ਇਸ ਹਮਲੇ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਨਿਗਾਹ ਜਿਹੜੀ ਆ ਰੱਖੀ ਹੋਈ ਆ ਸਭ ਨੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਸ਼ਾਮ ਨੂੰ ਸਾਰੇ ਇੰਡੀਆ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਅੱਜ ਮੌਕ ਡਰਿਲ ਹੋਣੀ ਸੀ ਔਰ ਉਸ ਤੋਂ ਪਹਿਲਾਂ ਇੱਕ ਵੱਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਐਕਸ਼ਨ ਭਾਰਤ ਦਾ ਪਾਕਿਸਤਾਨ ਤੇ ਹੋਇਆ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਲਹਿੰਦੇ ਪੰਜਾਬ ਦੇ ਵੀ ਇਲਾਕੇ ਨੇ ਇਸ ਦੇ ਵਿੱਚ, ਜਿਹੜੇ 9 ਇਲਾਕੇ ਤੁਹਾਨੂੰ ਦੱਸ ਰਿਹਾ ਮੈਂ, ਇਸ ਦੇ ਵਿੱਚ ਲਹਿੰਦੇ ਪੰਜਾਬ ਦੇ ਵੀ ਕੁਝ ਕੁ ਇਲਾਕੇ ਹੈਗੇ ਆ ਜਿਨ੍ਹਾਂ ਦੇ ਉੱਪਰ ਹਮਲਾ ਕੀਤਾ ਗਿਆ। ਕਿਹਾ ਗਿਆ ਕਿ ਇਹਨਾਂ ਥਾਵਾਂ ਦੇ ਉੱਪਰ ਜਿਹੜਾ ਲਸ਼ਕਰ ਤਾਇਬਾ ਦੇ, ਜੈਸ਼ ਏ ਮੁਹੰਮਦ ਦੇ ਇਹਨਾਂ ਦੇ ਟਿਕਾਣੇ ਜਿਹੜੇ ਹੈਗੇ ਸੀ ਔਰ 9 ਆਤੰਕੀ ਟਿਕਾਣੇ ਜਿਨ੍ਹਾਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਮਿਜ਼ਾਈਲਾਂ ਤਾਬੜਤੋੜ ਚੱਲੀਆਂ। 2 ਵਜੇ ਤਕਰੀਬਨ ਸੁੰਨ ਸਰਾਂ ਪਸਰੀ ਹੋਈ ਸੀ, ਸਨਾਟਾ ਪਸਰਿਆ ਹੋਇਆ ਸੀ ਤੇ ਅਚਾਨਕ ਜਦੋਂ 2 ਵਜੇ ਮਿਜ਼ਾਈਲਾਂ ਦਾਗੀਆਂ ਜਾਂਦੀਆਂ ਭਾਰਤ ਦੇ ਵੱਲੋਂ ਤਾਂ ਉਸ ਤੋਂ ਬਾਅਦ ਵੱਡਾ ਐਕਸ਼ਨ ਸ਼ੁਰੂ ਹੋ ਜਾਂਦਾ ਤੇ ਥੋੜੀ ਦੇਰ ਦੇ ਵਿੱਚ ARMY ਦੇ ਵੱਲੋਂ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ। ਥੋੜੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਏਗੀ ARMY ਦੇ ਵੱਲੋਂ। ਤਾਂ ਲਗਾਤਾਰ ਤੁਹਾਨੂੰ ਅਪਡੇਟ ਦਿਖਾ ਰਹੇ ਹਾਂ, ਸਿੱਧਾ ਲੈ ਚੱਲਦੇ ਹਾਂ ਇਸ ਵੀਡੀਓ ਤੱਕ, ਦੇਖੋ ਕਿਸ ਪ੍ਰਕਾਰ ਮਿਜ਼ਾਈਲਾਂ ਦਾਗੀਆਂ ਗਈਆਂ।
ਅੱਲਾਹੁ ਅਕਬਰ, ਲਾ ਇਲਾਹਾ ਇਲੱਲਾਹ, ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਭਾਰਤ ਨੇ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਹੈ। ਜੀ ਹਾਂ, ਦੱਸ ਦੇ ਕਿ ਪਹਿਲਗਾਮ ਅਟੈਕ ਹੋਇਆ ਔਰ ਉਸ ਦਾ ਜਵਾਬ ਦਿੰਦਿਆਂ ਭਾਰਤ ਦੇ ਵੱਲੋਂ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੇ। 9 ਆਤੰਕੀ ਅੱਡਿਆਂ ਦੇ ਉੱਪਰ ਜਿਹੜਾ ਮਿਜ਼ਾਈਲਾਂ ਦਾਗੀਆਂ ਗਈਆਂ ਨੇ ਭਾਰਤ ਦੇ ਵੱਲੋਂ। ਤਾਂ ਮਿਜ਼ਾਈਲਾਂ ਦਾਗਣ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਤ ਦੇ ਕਰੀਬ 2 ਵਜੇ ਇਹ ਆਪਰੇਸ਼ਨ ਹੋਇਆ ਜਿਸ ਦਾ ਨਾਂ ਰੱਖਿਆ ਗਿਆ ਆਪਰੇਸ਼ਨ ਸੰਧੂਰ। ਆਪਰੇਸ਼ਨ ਸੰਧੂਰ ਨਾਂ ਰੱਖਿਆ ਗਿਆ ਜਿਸ ਦੇ ਤਹਿਤ ਇਹ ਪੂਰੀ ਕਾਰਵਾਈ ਹੋਈ। ਹਾਲਾਂਕਿ ਅੱਜ ਮੌਕ ਡਰਿਲ ਹੋਣੀ ਸੀ ਭਾਰਤ ਦੇ ਵਿੱਚ ਕੁਝ ਟਿਕਾਣਿਆਂ ਦੇ ਉੱਪਰ, ਪਰ ਉਸ ਤੋਂ ਐਨ ਪਹਿਲਾਂ ਭਾਰਤ ਦੇ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ ਹੈ ਪਾਕਿਸਤਾਨ ਦੇ ਉੱਪਰ। 9 ਆਤੰਕੀ ਅੱਡਿਆਂ ਦੇ ਉੱਪਰ ਹਮਲਾ ਕੀਤਾ ਗਿਆ ਹੈ ਤੇ ਭਾਰਤੀ ਫੌਜ ਨੇ ਟਵੀਟ ਵੀ ਕੀਤਾ ਤੇ ਟਵੀਟ ਕਰਕੇ ਸਾਰੀ ਕਨਫਰਮੇਸ਼ਨ ਵੀ ਦੱਸੀ ਹੈ। ਔਰ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ ਕਿ ਬਕਾਇਦਾ ਇਸ ਦੇ ਵਿੱਚ ਲਿਖਿਆ ਗਿਆ ਹੈ ਕਿ ਕਿਸੇ ਵੀ ਮਿਲਟਰੀ ਬੇਸ ਨੂੰ ਕੋਈ ਨੁਕਸਾਨ ਭਾਰਤ ਨੇ ਪਾਕਿਸਤਾਨ ਦੇ ਨੂੰ ਨਹੀਂ ਪਹੁੰਚਾਇਆ, ਸਗੋਂ ਆਤੰਕੀ ਅੱਡੇ ਜਿਹੜੇ ਪਾਕ ਆਕੂਪਾਈਡ ਬਾਏ ਕਸ਼ਮੀਰ, ਯਾਨੀ ਕਿ ਜਿਹੜਾ ਪੀਓਕੇ ਦੇ ਜਿਹੜੇ ਏਰੀਏ ਨੇ, ਉਹਨਾਂ ਏਰੀਏ ਦੇ ਉੱਪਰ ਇਹ ਹਮਲਾ ਕੀਤਾ ਗਿਆ। ਬਹਾਵਲਪੁਰ ਤੇ ਹੋਰ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਜਿਹੜਾ ਇੱਕ ਬਹਾਵਲਪੁਰ ਏਰੀਆ ਤੇ ਨਾਲ ਕੋਟਲੀ ਏਰੀਆ, ਇਹਨਾਂ ਏਰੀਆ ਦੇ ਵਿੱਚ ਜਿਹੜਾ ਇਹ ਹਮਲਾ ਕੀਤਾ ਗਿਆ। ਮੁਜ਼ੱਫਰਾਬਾਦ ਸਮੇਤ 9 ਅੱਡਿਆਂ ਦੇ ਉੱਪਰ ਹਮਲਾ ਕੀਤਾ ਗਿਆ। ਤਾਂ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਇਲਾਕੇ ਨੇ, ਜਿਹੜੇ ਸਾਰੇ ਇਹ ਇਲਾਕੇ ਜਿੱਥੇ ਹੁਣ Air Strike ਹੋਈ ਹੈ, ਉੱਥੋਂ ਲੋਕ ਖਿਸਕਣੇ ਸ਼ੁਰੂ ਹੋ ਗਏ ਨੇ, ਮਦਰਸਿਆਂ ਨੂੰ ਖਾਲੀ ਕਰਾਇਆ ਜਾ ਰਿਹਾ ਹੈਗਾ ਤੇ ARMY ਦੇ ਵੱਲੋਂ ਜਿਹੜਾ ਆਪਰੇਸ਼ਨ ਕੀਤਾ ਗਿਆ, ARMY ਤੇ ਨੇਵੀ ਫੌਜ ਤੇ ਹਵਾਈ ਸੈਨਾ ਦਾ ਇਹ ਸਾਂਝਾ ਆਪਰੇਸ਼ਨ ਸੀ। ਡਿਫੈਂਸ ਮਿਨਿਸਟਰ, ਰੱਖਿਆ ਮੰਤਰੀ ਰਾਜਨਾਥ ਸਿੰਘ ਹੋਣਾ ਦਾ ਵੀ ਟਵੀਟ ਆ ਚੁੱਕਿਆ। ਉਹਨਾਂ ਨੇ ਲਿਖਿਆ ਕਿ ਭਾਰਤ ਮਾਤਾ ਕੀ ਜੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਸਮੇਤ ਲਾਲੂ ਯਾਦਵ ਹੋਣਾ ਦਾ ਵੀ ਟਵੀਟ ਆਇਆ ਔਰ ਲਗਾਤਾਰ ਜਿਹੜਾ ਇਸ ਹਮਲੇ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਨਿਗਾਹ ਜਿਹੜੀ ਆ ਰੱਖੀ ਹੋਈ ਆ ਸਭ ਨੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਸ਼ਾਮ ਨੂੰ ਸਾਰੇ ਇੰਡੀਆ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਅੱਜ ਮੌਕ ਡਰਿਲ ਹੋਣੀ ਸੀ ਔਰ ਉਸ ਤੋਂ ਪਹਿਲਾਂ ਇੱਕ ਵੱਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਐਕਸ਼ਨ ਭਾਰਤ ਦਾ ਪਾਕਿਸਤਾਨ ਤੇ ਹੋਇਆ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਲਹਿੰਦੇ ਪੰਜਾਬ ਦੇ ਵੀ ਇਲਾਕੇ ਨੇ ਇਸ ਦੇ ਵਿੱਚ, ਜਿਹੜੇ 9 ਇਲਾਕੇ ਤੁਹਾਨੂੰ ਦੱਸ ਰਿਹਾ ਮੈਂ, ਇਸ ਦੇ ਵਿੱਚ ਲਹਿੰਦੇ ਪੰਜਾਬ ਦੇ ਵੀ ਕੁਝ ਕੁ ਇਲਾਕੇ ਹੈਗੇ ਆ ਜਿਨ੍ਹਾਂ ਦੇ ਉੱਪਰ ਹਮਲਾ ਕੀਤਾ ਗਿਆ। ਕਿਹਾ ਗਿਆ ਕਿ ਇਹਨਾਂ ਥਾਵਾਂ ਦੇ ਉੱਪਰ ਜਿਹੜਾ ਲਸ਼ਕਰ ਤਾਇਬਾ ਦੇ, ਜੈਸ਼ ਏ ਮੁਹੰਮਦ ਦੇ ਇਹਨਾਂ ਦੇ ਟਿਕਾਣੇ ਜਿਹੜੇ ਹੈਗੇ ਸੀ ਔਰ 9 ਆਤੰਕੀ ਟਿਕਾਣੇ ਜਿਨ੍ਹਾਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਮਿਜ਼ਾਈਲਾਂ ਤਾਬੜਤੋੜ ਚੱਲੀਆਂ। 2 ਵਜੇ ਤਕਰੀਬਨ ਸੁੰਨ ਸਰਾਂ ਪਸਰੀ ਹੋਈ ਸੀ, ਸਨਾਟਾ ਪਸਰਿਆ ਹੋਇਆ ਸੀ ਤੇ ਅਚਾਨਕ ਜਦੋਂ 2 ਵਜੇ ਮਿਜ਼ਾਈਲਾਂ ਦਾਗੀਆਂ ਜਾਂਦੀਆਂ ਭਾਰਤ ਦੇ ਵੱਲੋਂ, ਤਾਂ ਉਸ ਤੋਂ ਬਾਅਦ ਵੱਡਾ ਐਕਸ਼ਨ ਸ਼ੁਰੂ ਹੋ ਜਾਂਦਾ ਤੇ ਥੋੜੀ ਦੇਰ ਦੇ ਵਿੱਚ ARMY ਦੇ ਵੱਲੋਂ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ। ਥੋੜੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਏਗੀ ARMY ਦੇ ਵੱਲੋਂ। ਤਾਂ ਲਗਾਤਾਰ ਤੁਹਾਨੂੰ ਅਪਡੇਟ ਦਿਖਾ ਰਹੇ, ਸਿੱਧਾ ਲੈ ਚੱਲਦੇ ਹਾਂ ਇਸ ਵੀਡੀਓ ਤੱਕ, ਦੇਖੋ ਕਿਸ ਪ੍ਰਕਾਰ ਮਿਜ਼ਾਈਲਾਂ ਦਾਗੀਆਂ ਗਈਆਂ।
ਅੱਲਾਹੁ ਅਕਬਰ, ਲਾ ਇਲਾਹਾ ਇਲੱਲਾਹ, ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ।
Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਭਾਰਤ ਨੇ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਹੈ। ਜੀ ਹਾਂ, ਦੱਸ ਦੇ ਕਿ ਪਹਿਲਗਾਮ ਅਟੈਕ ਹੋਇਆ ਔਰ ਉਸ ਦਾ ਜਵਾਬ ਦਿੰਦਿਆਂ ਭਾਰਤ ਦੇ ਵੱਲੋਂ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੇ। 9 ਆਤੰਕੀ ਅੱਡਿਆਂ ਦੇ ਉੱਪਰ ਜਿਹੜਾ ਮਿਜ਼ਾਈਲਾਂ ਦਾਗੀਆਂ ਗਈਆਂ ਨੇ ਭਾਰਤ ਦੇ ਵੱਲੋਂ। ਤਾਂ ਮਿਜ਼ਾਈਲਾਂ ਦਾਗਣ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਤ ਦੇ ਕਰੀਬ 2 ਵਜੇ ਆਪਰੇਸ਼ਨ ਹੋਇਆ, ਜਿਸ ਦਾ ਨਾਂ ਰੱਖਿਆ ਗਿਆ ਆਪਰੇਸ਼ਨ ਸਿੰਦੂਰ। ਆਪਰੇਸ਼ਨ ਸਿੰਦੂਰ ਨਾਂ ਰੱਖਿਆ ਗਿਆ, ਜਿਸ ਦੇ ਤਹਿਤ ਇਹ ਪੂਰੀ ਕਾਰਵਾਈ ਹੋਈ। ਹਾਲਾਂਕਿ ਅੱਜ ਮੌਕ ਡਰਿਲ ਹੋਣੀ ਸੀ ਭਾਰਤ ਦੇ ਵਿੱਚ ਕੁਝ ਟਿਕਾਣਿਆਂ ਦੇ ਉੱਪਰ, ਪਰ ਉਸ ਤੋਂ ਐਨ ਪਹਿਲਾਂ ਭਾਰਤ ਦੇ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ ਹੈ ਪਾਕਿਸਤਾਨ ਦੇ ਉੱਪਰ, 9 ਆਤੰਕੀ ਅੱਡਿਆਂ ਦੇ ਉੱਪਰ ਹਮਲਾ।